ਵੇ ਰਾਜੂ, ਇੱਧਰ ਆ।
ਹਾਂਜੀ ਮੰਮੀ ਜੀ।
ਕਿੱਥੋਂ ਆਇਆ?
ਮੈਂ ਗਿਆ ਸੀ ਕਿਤੇ ਨੌਕਰੀ ਦੀ ਭਾਲ ਦੇ ਵਿੱਚ।
ਨੌਕਰੀ ਦੀ ਭਾਲ ਵਿੱਚ?
ਨੌਕਰੀ ਤੇ ਮਿਲੀ ਨਹੀਂ, ਦਿਹਾੜੀ ਮਿਲੀ ਜੀ ਅੱਜ।
ਆਹੋ, ਉਥੋਂ 5-5 ਰੁਪਏ ਦੇ ਪਾਪੜ ਵੇਚ ਲਾ, ਹੁਣ ਇਹੋ ਹੀ ਕੰਮ ਰਹਿ ਗਿਆ ਸਾਨੂੰ। ਵਾਜਾ ਦਿੰਦਾ ਫਿਰ ਆ 5 ਰੁਪਏ ਪੈਕਟ।
ਨਹੀਂ ਮੰਮੀ, ਇਦਾਂ ਦਾ ਕੰਮ ਵੀ ਨਹੀਂ ਆ, ਦਿਹਾੜੀ ਮਿਲ ਗਈ, ਚਲੋ 400 ਰੁਪਏ ਮਿਲ ਜਾਣਾ ਵਾ।
ਦੱਸ, ਇਹ ਸਾਰਾ Shammi ਦਾ ਬੇੜਾ ਗਰਕ ਏ, ਮੇਰੇ ਪੁੱਤਾਂ ਨੂੰ ਦਿਹਾੜੀਆਂ ਤੇ ਲਾਤਾ ਈ ਇਹਨੇ।
ਉਹ ਤਾਂ ਤੁਹਾਨੂੰ ਪਤਾ ਹੀ ਆ, ਬੇੜਾ ਹੀ ਉਹਦਾ ਗਰਕਿਆ ਵਾ। ਤੇ ਨਾਲੇ ਤੁਹਾਨੂੰ ਪਤਾ ਵਾ, ਅੱਗੇ ਤੇ ਨਾ ਸੁਨਿਆਰਾ ਆਪਣੇ ਕੋਲ ਮੁਰਗੀ ਆ ਗਈ ਸੀ ਇੱਕ, ਉਹਨੂੰ ਤਾਂ ਅਸੀਂ ਵੱਢ ਵੱਢ ਖਾਈ ਜਾਂਦੇ ਸੀ। ਜਦੋਂ ਦਾ ਇਹ Shammi ਉਹਨੂੰ ਮਿਲੀ ਆ ਨਾ, ਇਹਨੇ ਉਹ ਮੁਰਗੀ ਵੀ ਸਾਡੀ ਭਜਾਤੀ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਵਿਮਲ ਤੇ ਇਹ ਕੰਮ ਕਰ ਨਹੀਂ ਸਕਦੀ। ਅੜੀ Shammi ਹੈ ਨਾ, ਇਹੋ ਹੀ ਕੰਮ ਕੀਤਾ ਏ। ਇਹ ਪੱਕੀ ਗੱਲ ਹੈ, ਇਹਨੇ ਹੀ ਕੀਤਾ, ਇਹਨੇ ਹੀ ਸਾਰੀਆਂ ਲੁੱਤਰੀਆਂ ਲਾਈਆਂ ਏ। ਕਿਉਂਕਿ ਵਿਮਲ ਨੂੰ ਹਜੇ ਤੇਰਾ ਡਰ ਹੈਗਾ, ਮੇਰਾ ਡਰ ਹੈਗਾ, ਪਰ ਉਹ ਨਹੀਂ ਏਡੀ ਢੀਠ ਕਿਸੇ ਕੋਲੋਂ ਡਰਦੀ, ਉਹ ਸਗੋਂ ਡਰਾਂਦੀ ਉਹ ਸਾਨੂੰ।
ਉਹ ਕਿਸੇ ਨਾਲ ਗੱਲ ਨਹੀਂ ਕਰ ਸਕਦੀ। ਜਿੰਨੀਆਂ ਗੱਲਾਂ ਕੀਤੀਆਂ, ਕੀਤੀਆਂ ਇਸੇ ਨੇ ਆ। ਤੇ ਮੇਰੀ ਮੰਮੀ ਗੱਲ ਸੁਣੋ, ਹੁਣ ਆਪਾਂ ਇਦਾਂ ਹੀ ਬੈਠੇ ਰਹਿਣਾ ਵਾ ਕਿ ਕੋਈ ਲਾਣੀ ਸਕੀਮ ਇਹਨਾਂ ਦੀ?
ਕੀ ਸਕੀਮ ਲਾਈਏ ਵੇ? ਤੈਨੂੰ ਤਾਂ ਮੈਂ ਕਿਹਾ ਸੀ।
ਤੇ ਮੈਂ ਤਾਂ ਸਕੀਮ ਲਾਈ, ਉਹ ਪਤਾ ਨਹੀਂ ਕੀ ਹੋਇਆ, ਉਹ ਨੇਪਰੇ ਨਹੀਂ ਚੜ੍ਹੀ।
ਸਕੀਮ ਤੂੰ ਕੀ ਲਾਈ? ਤੂੰ ਤਾਂ ਆਪਣੀ ਮਾਂ ਨੂੰ ਗੱਡੀ ਚਾੜ੍ਹ ਦੇਣਾ ਸੀ, ਨਾਲ ਆਪਣੀ ਭੈਣ ਨੂੰ ਵੀ।
ਤੇ ਮੰਮੀ, ਮੇਰਾ ਥੋੜਾ ਕਸੂਰ ਉਹ 'ਚ, ਮੈਂ ਤੇ ਚੌਲ ਉਹਨਾਂ ਨੂੰ ਦਿੱਤੇ ਦੋਵਾਂ ਨੂੰ, ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆਇਆ, ਚੁੱਕ ਤੁਹਾਨੂੰ ਪਲੇਟਾਂ ਫੜਾ ਗਈਆਂ। ਦੱਸੋ ਮੈਂ ਹੋਰ ਕੀ ਕਰਾਂ ਇੱਥੇ?
ਸ਼ਦਾਈਆ, ਤੂੰ ਉਦੋਂ ਪਾਣਾ ਸੀ ਜਦੋਂ ਉਹ ਆਪਣੇ ਕਮਰੇ 'ਚ ਲੈ ਕੇ ਜਾਂਦੀਆਂ। ਅੱਜ ਤਾਂ ਤੂੰ ਵੇਖ ਲਿਆ, ਜੇ ਨਾ ਤੂੰ ਵੇਂਹਦਾ ਤੇ ਬਸ ਫਿਰ।
ਮੰਮੀ, ਮੈਂ ਪਾਇਆ ਉਦੋਂ ਹੀ, ਤੁਹਾਨੂੰ ਪਤਾ ਵੀ Shammi ਮਾੜਾ ਜਿਹਾ ਵਿਮਲ ਵੱਲ ਗਈ, ਉਹਨੂੰ ਪੁੱਛਣ ਗਈ ਸੀ ਚੌਲ, ਤੇ ਮੈਂ ਕਿਹਾ ਹੁਣ ਮੌਕਾ ਵਧੀਆ ਵਾ। ਤੇ ਜਦੋਂ ਉਹਨੂੰ ਪੁੱਛ ਕੇ ਆਣੀ ਤੇ ਮੈਂ ਉਹ ਤੋਂ ਪਹਿਲਾਂ ਤੇ ਪਾਤਾ ਸੀ, ਲੈ ਕੇ ਤੇ ਉਹਨੇ ਉਧਰ ਹੀ ਜਾਣਾ ਸੀ।
ਮੇਰੀ ਗੱਲ ਸੁਣ, ਉਹ ਤਾਂ ਛੱਡ ਸਾਰਾ ਕੰਮ, ਹੁਣ ਗਾਂਹ ਕੁਝ ਨਵਾਂ ਸੋਚ ਨਾ, ਕਿਉਂਕਿ ਜਿੰਨਾ ਚਿਰ ਇਹ ਸਾਡੇ ਰਸਤੇ 'ਚ ਰਹੀ ਨਾ, ਕੋਈ ਕੰਮ ਨਹੀਂ ਉਹ ਸਾਡਾ ਸਿਰੇ ਚੜ੍ਹਨਾ। ਤੇ ਬਾਕੀ ਰਹਿ ਗਈ ਗੱਲ ਜਾਇਦਾਦ ਦੀ, ਉਹਨੇ ਨਹੀਂ ਉਹ ਦੇਣੀ।
ਉਹ ਤਾਂ ਮੈਨੂੰ ਪਤਾ ਨਹੀਂ
ਉਹਦੀ ਤਾਂ ਪੱਥਰ ਤੇ ਲੀਕ ਹੈਗੀ ਕਿ ਮੈਂ ਨਹੀਂ ਦੇਣੀ ਤੇ ਨਹੀਂ ਦੇਣੀ।
ਤਾਈਓ ਹੁਣ ਕੰਮ ਕਰਨੇ ਆ ਵੀ ਕੋਈ ਮਾੜਾ ਮੋਟਾ ਕੰਮ ਲੱਭ ਲਈਏ, ਜਿਹੜਾ ਮਾੜਾ ਮੋਟਾ ਹੱਥ ਟੋਕਾ ਘਰ ਦਾ ਚੱਲਦਾ ਰਹੂਗਾ। ਹੁਣ ਤੇ ਸਾਡਾ ਕਿਸੇ ਪਾਸੇ ਹੋਰ ਚਾਰਾ ਹੀ ਕੋਈ ਨਹੀਂ ਰਹਿਣ ਦਿੱਤਾ ਉਹਨੇ। ਇਹ ਤਾਂ ਮੇਰੀ ਗੱਲ ਸੁਣੋ, ਤੁਸੀਂ ਸੋਚੋ ਹੁਣ ਕੁਛ, ਮੇਰੇ ਵੱਸੋਂ ਤੇ ਗੱਲ ਜਾਪਦੀ ਬਾਹਰ ਹੋ ਗਈ। ਇਹ ਤੁਹਾਨੂੰ ਹੀ ਕੋਈ ਨਾ ਕੋਈ ਸੋਚਣਾ ਪੈਣਾ।
ਵੇ ਕੁਝ ਨਹੀਂ, ਮੈਂ ਕੀ ਸੋਚਣਾ ਈ? ਮੇਰੇ ਤਾਂ ਦਿਮਾਗ 'ਚ ਹੁਣ ਤੂੜੀ ਭਰ ਗਈ, ਤੈਨੂੰ ਮੈਂ ਦੱਸਾਂ।
ਤੇ ਤੂੜੀ ਕੱਢੋ ਬਾਹਰ, ਜਿੱਦਾਂ ਪਹਿਲੇ ਦਿਮਾਗ ਚੱਲਦਾ ਸੀ, ਉਦਾਂ ਚਲਾਓ ਨਾ।
ਵੇ ਭਰਾਵਾ, ਨਾ, ਉਹ ਬੜੀ ਤੇਜ਼ ਹੈਗੀ, ਉਹ ਸਾਨੂੰ ਤਾਂ ਗੱਲ ਕਰਨ ਦਾ ਮੌਕਾ ਨਹੀਂ ਦਿੰਦੀ।
ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਨਾਲੋਂ ਵੀ ਜ਼ਿਆਦਾ ਸਿਆਣੀ ਨਿਕਲ ਆਈ।
ਹਾਂ।
ਮੈਨੂੰ ਤਾਂ ਸਮਝ ਨਹੀਂ ਲੱਗਦੀ, ਤੁਸੀਂ ਤੇ ਕਹਿੰਦੇ ਮੈਂ ਤੇ ਖੰਘਣ ਨਹੀਂ ਦਿੰਦੀ ਇਹਨੂੰ।
ਖੰਘਣ ਨਹੀਂ ਦਿੰਦੀ? ਅਗਲੀ ਖੰਘ ਖੰਘ ਕੇ ਦਵਾਈਆਂ ਦਾ ਢੇਰ ਲਾਤਾ ਉਹਨੇ, ਤੂੰ ਕਹਿਣ ਡਿਆ ਖੰਘਣ ਨਹੀਂ ਦੇਣ ਡਈ। ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਿਆ?
ਲਓ, ਇੱਕ ਤੇ ਮੇਰੇ ਨਾ ਇਹ ਫੋਨਾਂ ਨੇ ਜੀਣਾ ਹਰਾਮ ਕੀਤਾ।
ਉਹਨਾਂ ਨੂੰ ਕਹਿ।
ਪਰ ਕੋਈ ਨਹੀਂ, ਦੱਸੋ ਤੁਸੀਂ ਹੁਣ ਆਪਾਂ ਕਰਨਾ ਕੀ ਇਹਦਾ, ਦੱਸੋ ਮੈਨੂੰ।
ਆਹੋ, ਰਹਿਣ ਦੇ ਉਹਨਾਂ ਨੂੰ ਕਹਿ। ਕਰਨਾ ਕੀ ਆ? ਕਰਨਾ ਨਹੀਂ, ਕਰਨਾ ਹੀ ਕਰਨਾ ਇਹਦਾ।
ਤੇ ਦੱਸੋ ਨਾ ਕੀ ਕਰਨਾ।
ਕੀ ਕਰੀਏ, ਮੇਰੇ ਤੇ ਆਪਣਾ ਦਿਮਾਗ ਨਹੀਂ ਕੰਮ ਕਰਨ ਡਿਆ। ਲਿਆ ਫਿਰ ਇੱਕ ਵਾਰੀ ਕੋਈ ਗੇਮ ਖੇਡੀਏ ਫਿਰ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਕਰੀਏ ਕੀ ਆਪਾਂ, ਕੀ ਗੇਮ ਖੇਡਾਂਗੇ ਹੁਣ? ਗੇਮਾਂ ਤਾਂ ਉਹਨੇ ਸਾਰੀਆਂ ਪੁੱਠੀਆਂ ਪਾਤੀਆਂ ਸਾਡੀਆਂ। ਹੁਣ ਕਿਹੜੀ ਗੇਮ ਚਲਾਓਗੇ?
ਵੇ ਭਰਾਵਾ, ਹਜੇ ਕੁਝ ਦਿਮਾਗ ਕੰਮ ਨਹੀਂ ਉਹ ਕਰਨ ਡਿਆ, ਮੈਨੂੰ ਚੁੱਪ ਕੀਤਾ ਰਿਹਾ ਬਸ ਹਜੇ।
ਚੱਲ ਏਦਾਂ ਕਰੋ, ਥੋੜਾ ਜਿਹਾ ਰੈਸਟ ਕਰ ਲਓ, ਸੌ ਜਾਓ ਘੜੀ, ਫਿਰ ਜੋ ਉੱਠ ਕੇ ਨਾ ਸੋਚਿਓ ਵੀ ਆਪਾਂ ਕਰਨਾ ਕੀ ਆ।
ਚੰਗਾ।
ਠੀਕ ਆ, ਤੇ ਮੈਂ ਚੱਲਿਆ ਹੁਣ ਕੰਮ ਤੇ।
ਚੱਲ ਜਾ।
ਤੇ ਮੈਂ ਸੱਚ ਗੁਰਪ੍ਰੀਤ ਨੂੰ ਕਿਹਾ ਸੀ ਚਾਹ ਬਣਾਈਂ, ਵੇਖਾਂ ਭਲਾ, ਜੇ ਬਣਾਈ ਤੇ ਫਿਰ ਪੀ ਕੇ ਹੀ ਜਾਣਾ ਹਨਾ।
ਵੇਖ ਲੈ, ਵੇਖ ਲੈ, ਵੇਖ ਲੈ।
ਆ ਜਾ, ਲਿਆ ਲਿਆ, ਆ ਜਾ।
ਤੂੰ ਫੇਰ ਆ ਗਿਆ?
ਮੰਮੀ, ਉਹ ਚਾਹ ਬਣ ਗਈ ਸੀ, ਗੁਰਪ੍ਰੀਤ ਫਿਰ ਕਹਿੰਦੀ ਮੈਂ ਚਾਹ ਪੀ ਕੇ ਜਾਣਾ, ਬਣਾ ਲਈ ਸੀ ਉਹਨੇ ਫਿਰ।
ਬਸ, ਇਹ ਤਾਂ ਤੇਰੀ ਭੈਣ ਹੁਣ ਨੌਕਰਾਣੀ ਬਣ ਗਈ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਲੈ, ਨੌਕਰਾਣੀ ਕਾਹਦੀ ਆ?
ਲੈ।
ਭਾਜੀ, ਆਪਣੇ ਕੰਮ ਫਿਰ ਕੀ, ਆਪਣੇ ਭਰਾ ਨੂੰ ਚਾਹ ਬਣਾ ਕੇ ਦੇ ਦਿੱਤੀ।
ਕੰਮ ਕਰਨ ਡਈ ਆ। ਹਾਂ। ਚਾਹ ਫੜੋ ਚਾਹ, ਮੈਂ ਤਾਂ ਛੇਤੀ ਛੇਤੀ ਪੀ ਲੈਣੀ ਬਸ ਚਾਹ।
ਭਰਜਾਈਆਂ ਦੇ ਅੱਗੇ ਪਿੱਛੇ ਤੁਰੀ ਫਿਰਦੀ ਊ, ਹੁਣ ਤਾਂ ਘਰ ਦਾ ਕੰਮ ਵੀ ਕਰਦੀ ਊ, ਭਾਂਡੇ ਵੀ ਮਾਂਜਦੀ ਊ, ਕੱਪੜੇ ਵੀ ਧੋਂਦੀ ਊ, ਸਾਰਾ ਕੰਮ ਕਰਦੀ ਊ।
ਭਰਜਾਈਆਂ ਫਿਰ ਦਿੰਦੀ ਹੋਣੀ ਇਹਨਾਂ ਨੂੰ ਕੁਛ ਨਾ ਕੁਛ ਲੈ ਕੇ, ਸੂਟ ਸਾਟ ਦਿੰਦੀਆਂ ਨੇ।
ਲੈ ਦਿੰਦੀਆਂ। ਮੱਛਰੀ ਤੇ ਵੇਖ ਫਿਰਦੀ।
ਹਾਂ, ਤੇ ਤਾਈਓ ਮੱਛਰੀ ਫਿਰਦੀ ਆ, ਵੰਨ ਸਵੰਨੇ ਸੂਟ ਪਾਉਣ ਨੂੰ ਮਿਲਦੇ ਹੋਣੇ ਆ।
ਵੰਨ ਸਵੰਨੇ, ਆਹ ਸੂਟ ਵੇਖ ਦਿੱਤਾ ਈ ਆ ਤੇਰੀ ਜਨਾਨੀ ਨੇ। ਆ ਵੇਖ, ਸਾਰਾ ਰੰਗ ਫੇਰਦੀ ਤੇ ਕਿੱਡੀ ਖੁਸ਼ ਹੋਈ ਫਿਰਦੀ।
ਹੂੰ, ਓਏ ਇੰਨੇ ਚ ਖੁਸ਼ ਆ।
ਸੁਧਰ ਜਾਓ ਹੁਣ ਤੁਸੀਂ, ਬਥੇਰਾ ਤੁਸੀਂ ਲੁੱਟ ਲਿਆ ਹੁਣ ਸੁਨਿਆਰੇ ਨੂੰ। ਆਇਆ ਸੀ ਉਸ ਦਿਨ।
ਆਹੋ, ਮੈਨੂੰ ਪਤਾ ਆਇਆ ਸੀ।
ਪਤਾ ਹੈ, ਤੁਹਾਡੇ ਆਉਣ ਤੋਂ ਪਹਿਲੇ ਸ਼ੰਮੀ ਭਾਬੀ ਨਾਲ ਸਾਰੀ ਗੱਲਬਾਤ ਹੋ ਗਈ ਹੈ।
ਲੈ।
ਆ ਵੇਖ ਲਾ, ਮੇਰਾ ਸ਼ੱਕ ਸਹੀ ਨਿਕਲਿਆ। ਮੈਂ ਕਹਿਣ ਡਈ ਸੀ ਨਾ ਕਿ ਘਰ ਚੋਂ ਕਿਸੇ ਨਾ ਕਿਸੇ ਨੇ ਦੱਸਿਆ, ਤੇ ਮੈਨੂੰ ਪੱਕਾ ਯਕੀਨ ਸੀ ਕਿ ਵਿਮਲ ਤਾਂ ਕੋਈ ਗੱਲ ਨਹੀਂ ਕਰ ਸਕਦੀ, ਇਹ ਸ਼ੰਮੀ ਤੋਂ ਬਗੈਰ ਕੋਈ ਨਹੀਂ ਗੱਲ ਕਰ ਸਕਦਾ। ਇਹ ਸ਼ੰਮੀ ਨੇ ਹੀ ਗੱਲ ਕੀਤੀ ਤੋਂ ਗੱਲ ਕਲੀਅਰ ਹੋ ਗਈ ਹੈ।
ਤੁਸੀਂ ਉਦਣ ਹੀ ਇਹੋ ਗੱਲ ਕਹਿਣ ਦੇ, ਸੋਚਣ ਦੇ ਸੀ ਵੀ ਸ਼ੰਮੀ ਤੋਂ ਇਲਾਵਾ ਹੋ ਹੀ ਨਹੀਂ ਸਕਦਾ ਕੋਈ।
ਤੇ ਕਰਨੀ ਹੈ ਉਹਨਾਂ ਨੇ, ਕਿੰਨਾ ਕੁ ਤੁਸੀਂ ਚੂਨਾ ਲਗਾਣਾ ਉਹਨੂੰ? ਲੁੱਟੀ ਜਾਂਦੇ, ਲੁੱਟੀ ਜਾਂਦੇ ਪਏ ਹੋ ਤੁਸੀਂ, ਬਸ ਕਰੋ ਹੁਣ।
ਉਹਨੂੰ ਕੀ ਤਕਲੀਫ ਹੁੰਦੀ ਆ? ਨਾਲ ਤੈਨੂੰ ਵੀ ਹੋਣੀ ਸ਼ੁਰੂ ਹੋ ਗਈ ਆ।
ਲੈ, ਉਹਨਾਂ 'ਚ ਇਨਸਾਨੀਅਤ ਬਾਕੀ ਹੈਗੀ ਹੈ, ਤੁਹਾਡੇ 'ਚ ਤੇ ਕੁਛ ਵੀ ਨਹੀਂ ਹੈ।
ਚੱਲ।
ਹਾਂ, ਤੁਹਾਡੀ ਤੇ ਇਨਸਾਨੀਅਤ
ਸਾਡੀ ਮੁੱਕ ਗਈ, ਉਹਦੇ 'ਚ ਤੇ ਹੈਗੀ ਨਾ, ਤਦ ਹੀ ਤੇਰੇ ਨਾਂ ਤੇ ਉਹਨੇ ਕੁਝ ਨਾ ਕੁਝ ਕਰਤਾ।
ਹਾਂ, ਕਰ ਦੇਗੀ, ਉਹਨੂੰ ਫਿਕਰ ਹੈ ਮੇਰੀ।
ਇਹ ਚ ਵੀ ਇਨਸਾਨੀਅਤ ਹੀ ਰਹਿ ਜਾਣੀ ਆ, ਮਿਲਣਾ ਮਲਣਾ ਇਹਨੂੰ ਵੀ ਕੱਖ ਨਹੀਂ।
ਹਾਂ, ਬਸ।
ਮਿਲ ਜਾਏਗਾ ਮੈਨੂੰ, ਮੇਰੀ ਟੈਨਸ਼ਨ ਨਾ ਲਓ ਤੁਸੀਂ ਆਪਣੀ।
ਐ ਵਹਿਮ ਚ ਪਲੀ ਫਿਰਦੀ ਤੂੰ ਵੀ।
ਵਹਿਮ ਚ ਪਲੀ ਫਿਰਦੀ, ਫੋਨ ਚੁੱਕੋ ਕਿਦਾ ਹੈ?
ਵੇਖ, ਭਰਾ ਨਾਲ ਕਿਸ ਤਰ੍ਹਾਂ ਬੋਲਦੀ ਆ।
ਬਥੇਰੀ ਇੱਜ਼ਤ ਕਰਦੀ ਸਾਂ ਭਰਾ ਦੀ। ਹੁਣ ਨਾ ਆਪਣੀਆਂ ਮਾਂ ਪੁੱਤ ਨਾ ਸਕੀਮਾਂ ਕਰਨੀਆਂ ਬੰਦ ਕਰ ਦੋ। ਜਿਹੜੀ ਉਸ ਦਿਨ ਤੁਸੀਂ ਚੌਲਾਂ 'ਚ ਦਵਾਈ ਪਾਈ ਨਾ, ਮੈਨੂੰ ਸਭ ਪਤਾ ਵੇ, ਪਰ ਤੁਸੀਂ ਬਚ ਗਏ ਹੋ।
ਤੇ ਫੇਰ ਜੇ ਤੈਨੂੰ ਪਤਾ ਤੇ ਕੀ ਕਰ ਲੇਂਗੀ? ਤੇ ਉਹ ਕੀ ਕਰ ਲੈਣਗੀਆਂ?
ਕਰ ਲੈਣਗੀਆਂ, ਬਥੇਰਾ ਕੁਝ ਕਰ ਲੈਣਗੀਆਂ। ਵਿਮਲ ਨਹੀਂ ਹੈ ਜਿਹੜਾ ਚੁੱਪ ਕਰਕੇ ਸਹਿ ਲੂੰਗੀ। ਇਹ ਸ਼ੰਮੀ ਭਾਬੀ ਹੈ।
ਅੱਛਾ।
ਹਾਂ, ਸ਼ੰਮੀ ਭਾਬੀ।
ਸ਼ੰਮੀ ਭਾਬੀ, ਹਾਂ। ਚੱਲ, ਤੇਰੀ ਲਾਡਲੀ ਭਾਬੀ।
ਹਾਂ, ਮੇਰੀ ਲਾਡਲੀ ਭਾਬੀ। ਉਹਨੇ ਨਾ ਤਾਂ ਸੁਣ ਤੇ ਲਓ ਹੁਣ।
ਨੀ ਜਾ, ਆਪਣੀ ਭਾਬੀ ਨੂੰ ਨਾ ਆਪਣੀ ਜੇਬ 'ਚ ਪਾ ਕੇ ਰੱਖ।
ਕਰੂਗੀ ਕੀ ਉਹ? ਕੀ ਕਰੂਗੀ ਦੱਸ ਮੈਨੂੰ, ਕੀ ਕਰੂਗੀ?
ਹਾਂ, ਉਹਨਾਂ ਨੇ ਕੰਪਲੇਂਟ ਕਰਤੀ ਹੈ ਤੁਹਾਡੇ ਦੋਵਾਂ ਦੇ ਖਿਲਾਫ।
ਹੂੰ।
ਹਾਂ, ਸੁਣ ਲਓ ਕੰਨ ਖੋਲ ਕੇ।
ਕੰਪਲੇਂਟ ਕਰਤੀ ਆ?
ਹਾਂਜੀ।
ਮੰਮੀ,
ਕਦੋਂ ਕਰਕੇ ਆਈ ਉਹ?
ਕਰ ਲਈ ਹੈ। ਜ਼ਰੂਰੀ ਨਹੀਂ ਤੁਹਾਨੂੰ ਹਰ ਗੱਲ ਦੱਸਾਂ ਮੈਂ। ਤੁਸੀਂ ਮੇਰੇ ਆਪਣੇ ਹੋ, ਤਾਂ ਕਰਕੇ ਮੈਂ ਤੁਹਾਨੂੰ ਫਿਰ ਵੀ ਰਾਏ ਪਾਉਂਦੀ ਪਈ ਹਾਂ ਕਿ ਸੁਧਰ ਜਾਓ।
ਮੰਮੀ, ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਨਾ ਉਦੋਂ ਦਾ ਹੀ ਵੀ ਕੁਛ ਸੋਚ ਲਓ ਉਹਦਾ।
ਸੋਚ ਲਓ।
ਵੇ ਸੋਚ ਕੀ ਲਓ, ਹੁਣ ਨਹੀਂ ਕੁਝ ਸੋਚਿਆ ਜਾਣਾ।
ਹੁਣ ਇਹੋ ਜਿਹਾ ਕੋਈ ਕਾਂਡ ਨਾ ਕਰਨਾ। ਆ
ਉਹ
ਹੂੰ।
ਮੁੜ ਕੇ ਜੇਲ੍ਹ ਦੀ ਹਵਾ ਖਾਣੀ ਪੈਣੀ ਏ, ਉੱਥੇ ਹੀ ਰੋਟੀਆਂ ਖਾਣਾ।
ਕੀ ਕਹਿਣ ਡਈ ਆ? ਹੂੰ। ਵੇ ਸਾਰਿਆਂ ਨਾਲੋਂ ਖੁਸ਼ੀ ਵਾ ਤੇ ਤੈਨੂੰ।
ਉੱਥੇ ਏਸੀ ਵੀ ਨਹੀਂ ਲੱਗਾ ਜੇਲ੍ਹ ਵਿੱਚ ਜਿਹੜਾ ਤੁਹਾਨੂੰ ਠੰਡੀਆਂ ਹਵਾਵਾਂ ਦੇ ਦੂ।
ਆਹ ਤੂੰ ਵੇਖ ਕੇ ਆਈ ਹੈ ਨਾ, ਜੇ ਅੰਦਰ ਰਹਿ ਕੇ ਆਈ, ਏਸੀ
ਹਾਂ
ਤੇ ਮੇਰੀ ਸੁਣ ਲਾ
ਨਹੀਂ ਲੱਗਾ।
ਹਾਂ, ਗਰਮਾ ਗਰਮ ਰੋਟੀ ਵੀ ਨਹੀਂ ਮਿਲਣੀ ਜਿਹੜੇ ਤੁਹਾਨੂੰ ਘਰ ਚਸਕਾ ਪਿਆ ਹੈ।
ਗੁਰਪ੍ਰੀਤ, ਤੇ ਜੇ ਜੇਲ੍ਹ 'ਚ ਆਪਾਂ ਜਾਵਾਂਗੇ ਨਾ, ਤੇ ਜੇਲ੍ਹ 'ਚ ਨਾਲ ਤੂੰ ਵੀ ਜਾਏਂਗੀ, ਵੇਖੀ।
ਹੂੰ। ਮੈਂ ਤੇ ਨਹੀਂ ਜਾਊਂਗੀ।
ਅਗਲੇ ਨਨਾਣ ਦਾ ਨਾਂ ਪਹਿਲਾਂ ਲਿਖਾਂਦੇ ਹੀ।
ਅੱਛਾ।
ਹਿੱਸਾ ਤੇ ਤੂੰ ਵੀ ਲਿਆ ਵਾ ਉਦੋਂ ਤਾਂ ਬੜੀ ਛੇਤੀ ਅਸੀਂ ਕਵਾਂਗੇ ਇਹਨੇ ਵੀ ਲਿਆ ਹਿੱਸਾ, ਫਿਰ ਨਾਲ ਹੀ
ਹਾਂ।
ਹਾਂ, ਹਿੱਸਾ ਲਿਆ ਵੈ ਮੈਂ ਕਿਹੜਾ ਹਿੱਸਾ ਲਿਆ ਵੇ?
ਜਾਏਂਗੀ ਸਾਡੇ ਤੂੰ।
ਉਹ ਮਾੜੇ ਮੋਟੇ ਲੈ, ਮਾੜਾ ਮੋਟਾ ਗਹਿਣਾ ਹੀ ਲੈ, ਹੋਰ ਕਿਹੜਾ ਹਿੱਸਾ ਲਿਆ ਵੇ?
ਕਿਉਂ ਦਿੱਤਾ ਨਹੀਂ ਆ? ਤੇ ਲਿਆ ਨਾ ਗਹਿਣਾ, ਮਾੜਾ ਮੋਟਾ ਹੁੰਦਾ ਵਾ।
ਮੇਰੀ ਗੱਲ ਸੁਣ, ਭਾਵੇਂ ਸੂਈ ਚੁੱਕੀ ਹੋਵੇ, ਹਿੱਸੇ ਦੀ ਹੱਕਦਾਰ ਤੇ ਤੂੰ ਵੀ ਸੀ ਉਦੋਂ।
ਹਾਂ।
ਚਲੋ ਹਿੱਸੇ ਦੀ ਹੱਕਦਾਰ, ਪਰ ਮੈਂ ਉਹਨੂੰ ਮਾਰਨ ਦੀ ਕੋਈ ਸਾਜ਼ਿਸ਼ ਨਹੀਂ ਕਰਦੀ ਵੀ। ਹਾਂ, ਤੁਹਾਡੀਆਂ ਤੇ ਸੋਚਾਂ ਹੀ ਬੜੀਆਂ ਅੱਗੇ ਦੀਆਂ।
ਤੇ ਕੋਈ ਗੱਲ ਨਹੀਂ, ਜਦੋਂ ਸਾਨੂੰ ਦੋ ਵੱਜਣਗੇ ਤੇ ਤੇਰਾ ਨਾਂ ਵੀ ਲੈ ਦਾਂਗੇ।
ਹਾਂ, ਐਵੇਂ ਨਾ ਲੈ ਲੋਗੇ।
ਹੂੰ।
ਉਹਨੇ ਤੇ ਨਹੀਂ ਨਾ ਲੈਣਾ, ਉਹਨੇ ਤੇ ਨਹੀਂ ਲੈਣਾ ਤੇ ਨਾ ਉਹਨੂੰ ਹੋਣ ਦੇਣਾ ਕੁਛ ਮੈਂ।
ਇਹ ਤੇ ਉਦੋਂ ਪਤਾ ਲੱਗੂਗਾ। ਤੂੰ ਤੂੰ ਕਰ।
ਨੀ ਸੁੱਕੀਏ ਜੀਏ, ਤੂੰ ਵੀ
ਹਾਂ, ਸੁੱਕੀਏ
ਆ
ਤਿਆਰ ਰਹਿ, ਤੈਨੂੰ ਮੈਂ ਦੱਸਾਂ।
ਜੀਏ।
ਮੰਮੀ, ਇਹਨੂੰ ਕਰ ਲੈਂਦਾ ਹਮਾਇਤ, ਇਹ ਤਾਂ ਮੌਕਾ ਆਊਗਾ ਨਾ, ਫੇਰ ਇਹਨੂੰ ਦੱਸਾਂਗੇ ਫਿਰ।
ਹੂੰ।
ਇਹ ਸਾਡੀ ਨਹੀਂ ਨਾ ਬਣੀ, ਇਹ ਉਹਦੀ ਬਣਦੀ ਹੈ ਨਾ, ਫੇਰ ਇਹਦੇ ਹੱਡਾਂ ਚੋਂ ਕੱਢਾਂਗੇ ਫਿਰ।
ਦੱਸਾਂਗੇ। ਹਾਂ, ਹੱਡਾਂ ਚ ਕੱਢਾਂਗੇ। ਤੁਹਾਡੀ ਭੈਣ ਹੈਗੀ ਆ ਬਸ, ਹੱਡਾਂ ਚੋਂ ਕੱਢੋਗੇ।
ਲੱਗ ਜੂ ਪਤਾ, ਕੋਈ ਨਹੀਂ।
ਕਾਦੀ ਹੈ ਨਾ,
ਹਾਂ,
ਹਾਂ, ਵੇਖ ਲਾਂਗੀ, ਹੱਥ ਤੇ ਲਾ ਕੇ ਦਿਖਾਣਾ, ਹੱਥ ਲਾ ਕੇ ਤੇ ਵਿਖਾਣਾ ਮੈਨੂੰ ਵੀ।
ਜੇ ਤੂੰ ਸਾਡੀ ਧੀ ਹੈ ਨਾ, ਆਦਤਾਂ ਤੇਰੀਆਂ ਵੀ ਨਹੀਂ ਸੁਧਰਨੀਆਂ।
ਆਈ ਨਹੀਂ
ਉਹ ਮੈਂ ਨਹੀਂ ਲਾਣਾ,
ਹਾਂ, ਆਈ ਥੋੜਾ ਲਾਣਾ ਮੈਂ।
ਲਾਣਾ, ਆਈ ਥੋੜਾ ਲਾਣਾ ਵਾ।
ਇਹ ਪੰਜਾਬ ਸਰਕਾਰ ਨੇ ਲਾਣਾ ਈ।
ਉਹ ਜਿਹੜੀ ਤੇ ਜਿਹੜੀ ਤੇਰੀ ਭਰਜਾਈ ਕੰਪਲੇਂਟ ਕਰਕੇ ਆਈ ਹੈ ਨਾ।
ਹਾਂ, ਪੰਜਾਬ ਸਰਕਾਰ ਨੇ ਲਾਣਾ। ਉਹ ਮੇਰੇ ਖਿਲਾਫ ਨਹੀਂ ਕਰਕੇ ਆਈ, ਤੁਹਾਡੇ ਦੋਵਾਂ ਦੇ ਖਿਲਾਫ।
ਕੋਈ ਨਹੀਂ, ਅਸੀਂ ਆਪੇ ਕਰ ਲਾਂਗੇ, ਸਾਨੂੰ ਪਤਾ ਵਾ।
ਤੇ ਅਮਨ ਭਾਜੀ, ਉਹਨਾਂ ਨੂੰ ਕਹੋ ਬਥੇਰਾ ਬਾਹਰ ਰਹਿ ਲਿਆ।
ਅੱਛਾ,
ਆਹੋ, ਬਥੇਰੀਆਂ ਸਕੀਮਾਂ ਵੀ ਘੜਦੇ ਪਏ ਜਿਹੜੇ, ਹੁਣ ਉਹਨਾਂ ਨੂੰ ਬੁਲਾ ਲਓ ਚੁੱਪ ਕਰਕੇ।
ਕਿਉਂ, ਕਾਦੇ ਵਾਸਤੇ? ਤੇਰੀ ਢਿੱਡ ਪੀੜ ਕਾਦੀ ਹੋਣ ਡਈ ਆ? ਮੇਰਾ ਪੁੱਤ ਹਜੇ ਨਹੀਂ ਆਊਗਾ।
ਕਾਹਦੀ ਹੋਣ ਦੀ? ਅੱਛਾ, ਕਿਉਂ ਨਹੀਂ ਆਊ?
ਹਾਂ,
ਹੂੰ।
ਬੁਲਾਓ ਉਹਨੂੰ ਫੋਨ ਕਰਕੇ।
ਮੇਰੀ ਗੱਲ ਸੁਣੋ ਮੰਮੀ, ਮੇਰਾ ਆਂਦਿਆ ਫੋਨ ਤੇ ਤੁਸੀਂ, ਮੈਂ ਚੱਲਿਆ ਜੀ।
ਤੂੰ ਜਾ, ਕੋਈ ਨਹੀਂ, ਇਹਦੇ ਨਾਲ ਮੈਂ ਆਪੇ ਸਾਂਭ ਲਊਂਗੀ ਗੱਲ।
ਤੇ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਨਾ, ਤੁਸੀਂ ਵਿਚਾਰ ਕਰੋ ਉਹਦੇ ਤੇ।
ਹੁਣ ਦਿਮਾਗ ਚ ਪਾ ਲਓ ਭਾਜੀ ਤੁਸੀਂ, ਐਨੇ ਬੋਲੀ ਜਾਂਦੇ, ਤੁਸੀਂ ਵੀ ਦਿਮਾਗ ਚ ਪਾ ਲਓ।
ਇਹਦੀ ਛੱਡੋ, ਇਹਨੇ ਤੇ ਬੋਲਦੇ ਰਹਿਣਾ ਵਾ, ਕੋਈ ਗੱਲ ਨਹੀਂ। ਚੁੱਪ ਕਰ ਦੋ, ਐਵੇਂ ਬੋਲੀ ਜਾਂਦੀ ਹੈ।
ਆਹੋ, ਚੁੱਪ ਕਰ। ਬਸ ਚੁੱਪ ਹੀ ਕਰਾਉਣਾ ਆਂਦਾ, ਛੋਟੀ ਹੈ ਤੇ ਬਸ ਚੁੱਪ ਕਰਾ ਕੇ ਚੱਲ ਜਾਂਦੇ। ਹਾਂਜੀ, ਬੋਲੋ ਹੁਣ।
ਮੰਮੀ, ਸੁਣੋ ਮੇਰੀ ਗੱਲ, ਤੁਹਾਨੂੰ ਮੈਂ ਪਿਆਰ ਨਾਲ ਸਮਝਾਉਂਦੀ ਪਈ ਹੁਣ ਕਿ ਤੁਸੀਂ ਸੁਧਰ ਜਾਓ, ਤੇ ਨਾਲੇ ਮੈਂ ਤੁਹਾਡੀ ਕੋਈ ਦੁਸ਼ਮਣ ਥੋੜੀ ਆ, ਤੇ ਨਾ ਮੈਂ ਆਪਣੇ ਭਰਾਵਾਂ ਦੀ ਦੁਸ਼ਮਣ ਵਾਂ।
ਦੁਸ਼ਮਣੀ ਆ। ਨਹੀਂ, ਦੁਸ਼ਮਣ ਆ ਤੂੰ, ਭਰਾਵਾਂ ਦੀ ਵੀ ਆ, ਤੂੰ ਮਾਂ ਦੀ ਆ, ਤੂੰ ਭਰਜਾਈਆਂ ਦੀ ਸਕੀ ਬਣ ਕੇ ਬੈਠੀ ਆ।
ਅੱਛਾ। ਚਲੋ, ਮੈਂ ਉਹਨਾਂ ਦੀ ਵੀ ਸਕੀ ਆ, ਮੈਂ ਤੁਹਾਡੀ ਵੀ ਸਕੀ ਆ। ਮੈਂ ਨਹੀਂ ਚਾਹੁੰਦੀ ਕੋਈ ਤੁਹਾਡੇ ਨਾਲ ਮਾੜਾ ਸਲੂਕ ਹੋਵੇ, ਮੁੜ ਕੇ ਤੁਹਾਨੂੰ ਜੇਲ੍ਹ ਜਾਣਾ ਪਵੇ। ਤੇ ਨਾ ਹੁਣ ਤੁਸੀਂ ਸੁਧਰ ਜਾਓ, ਇੰਜ ਦੀਆਂ ਹਰਕਤਾਂ ਨਾ ਛੱਡ ਦਿਓ। ਆਪਣੇ ਮੁੰਡਿਆਂ ਬਾਰੇ ਸੋਚੋ ਕਿ ਉਹਨਾਂ ਨਾਲ ਮੁੜ ਕੇ ਕਿਹੋ ਜਿਹਾ ਹਾਲ ਹੋਏਗਾ ਉਹਨਾਂ ਦਾ।
ਤੇ ਨੀ ਤੂੰ ਚੁੱਪ ਕਰ, ਮੈਨੂੰ ਮੇਰੇ ਹਾਲ ਦੇ ਛੱਡ ਦੇ ਚੰਗਾ।
ਤੁਸੀਂ ਕੋਈ ਤੁਹਾਨੂੰ ਲੱਗਦਾ ਕੋਈ ਫਿਕਰ ਹੀ ਨਹੀਂ ਹੈਗੀ ਆਪਣੇ ਬੱਚਿਆਂ ਦੀ ਵੀ?
ਤੂੰ ਆਪਣੇ ਬੱਚਿਆਂ ਦੀ ਫਿਕਰ ਕਰ।
ਮੈਨੂੰ ਤੇ ਬਥੇਰੀ ਹੈਗੀ ਹੈ।
ਜੇ ਤੈਨੂੰ ਫਿਕਰ ਹੁੰਦੀ ਨਾ ਤੇ ਇੱਥੇ ਨਾ ਬੈਠੀ ਹੁੰਦੀ, ਆਪਣੇ ਘਰ ਜਾਂਦੀ।
ਕੋਈ ਸ਼ੌਂਕ ਨੂੰ ਨਹੀਂ ਮੈਂ ਬੈਠੀ, ਮਜਬੂਰੀ ਨੂੰ ਬੈਠੀ।
ਹਾਂ, ਬੜੀ ਤੇਰੀ ਮਜਬੂਰੀ ਹੈ।
ਮੇਰਾ ਕੰਮ ਸੀ ਤੁਹਾਨੂੰ ਸਮਝਾਉਣਾ, ਸਮਝਣਾ ਨਾ ਸਮਝਣਾ ਉਹ ਤੁਹਾਡੀ ਮਰਜ਼ੀ। ਮੇਰੀ ਤੇ ਗੱਲ ਤੁਹਾਡੇ ਪੱਲੇ ਪੈਣੀ ਨਹੀਂ।
ਕੱਲ ਦੀ ਜੰਮੀ ਤੇ ਮੈਨੂੰ ਸਮਝਾਉਣ ਲੱਗੀ, ਗਾਂਹ ਤੁਰੀ ਜਾ। ਕੋਈ ਗੱਲ ਨਹੀਂ, ਜੋ ਹੋਏਗਾ ਨਾ ਵੇਖਿਆ ਜਾਊਗਾ। ਪਰ ਡਰ ਤਾਂ ਮੈਨੂੰ ਵੀ ਲੱਗਣ ਡਿਆ, ਜੇ ਉਹ ਥਾਣੇ ਰਿਪੋਰਟ ਕਰ ਰਹੀ, ਕੱਲ ਨੂੰ ਸੱਚੀ ਮੁੱਚੀ ਸ਼ੰਮੀ ਨੂੰ ਕੁਝ ਹੋ ਗਿਆ, ਭਾਵੇਂ ਆਪੇ ਕੁਝ ਕਰੀਏ ਭਾਵੇਂ ਨਾ ਕਰੀਏ, ਨਾਂ ਤਾਂ ਸਾਡਾ ਹੀ ਲੱਗਣਾ। ਕੋਈ ਹਾਲ ਨਹੀਂ।
ਸ਼ੰਮੀ ਨੂੰ ਮੈਂ ਕੱਲ ਕਹਿਣ ਵੀ ਡਈ ਕਿ ਇਹਨੇ ਨਾ ਮਾਂ ਦੀ ਬਣਨਾ ਵਾ, ਤੇਰੇ ਸਾਹਮਣੇ ਨਾ ਕੋਈ ਗੱਲ ਕਰਿਆ ਕਰ, ਪਰ ਨਾ, ਨਹੀਂ ਦੀਦੀ ਕੁਛ ਨਹੀਂ ਕਹਿੰਦੀ ਹੁਣ। ਹੁਣ ਸਾਰਾ ਡਈ ਚਿੱਠਾ ਕਰਨ, ਮਾਂ ਨੂੰ ਤੇ ਭਰਾ ਨੂੰ ਇੱਕ ਇੱਕ ਗੱਲ ਦੱਸਣ ਡਈ ਹੈ।
ਕੀ ਕੱਲੇ ਬੜਬੜ ਕਰੀ ਜਾਣ ਡੇ ਦੀਦੀ ਤੁਸੀਂ? ਕੀ ਹੋਇਆ ਵਾ?
ਬੜਬੜ ਕੀ ਕਰੀ ਜਾਣ ਡਈ ਆ? ਤੈਨੂੰ ਪਤਾ ਗੁਰਪ੍ਰੀਤ ਸਾਰਾ ਕੁਝ ਦੱਸਣ ਡਈ ਆ ਜਾ ਕੇ ਉੱਥੇ।
ਕਿਹਨੂੰ?
ਆਪਣੀ ਮੰਮੀ ਨੂੰ ਤੇ ਭਰਾ ਨੂੰ।
ਕੀ ਆਂਦੀ?
ਵੱਡੇ ਨੂੰ। ਕਹਿਣਾ ਕੀ ਆ, ਉਹੀ ਗੱਲਾਂ ਕਿ ਸ਼ੰਮੀ ਭਾਬੀ ਨੇ ਨਾ ਉੱਥੇ ਜਾ ਕੇ ਕੰਪਲੇਂਟ ਕਰਾਤੀ ਆ ਤੁਹਾਡੇ ਖਿਲਾਫ, ਜੇ ਤੁਸੀਂ ਹੁਣ ਕੁਛ ਕੀਤਾ ਤੇ ਫੇਰ ਵੇਖ ਲਿਓ।
ਅੱਛਾ, ਆਹ ਗੱਲ ਦੱਸਣ ਡਈ ਆ?
ਤੇ ਹੋਰ ਇਹ ਚ ਹਾਸੇ ਵਾਲੀ ਕਿਹੜੀ ਗੱਲ ਹੈ?
ਲੈ ਦੀਦੀ, ਮੈਨੂੰ ਪਹਿਲੇ ਹੀ ਇੰਨੀ ਗੱਲ ਦਾ ਪਤਾ ਸੀ ਕਿ ਗੁਰਪ੍ਰੀਤ ਨਾਲ ਆਪਾਂ ਜਿੰਨਾ ਮਰਜ਼ੀ ਕਰ ਲਈਏ, ਜੋ ਮਾਂ ਵਾ ਨਾ ਉਹ ਮਾਂ ਹੀ ਰਹਿਣੀ ਆ, ਤੇ ਜੋ ਭਰਾ ਵਾ ਉਹ ਭਰਾ ਹੀ ਰਹਿਣੇ ਆ। ਤੈਨੂੰ ਪਤਾ ਉਦੋਂ ਤੁਸੀਂ ਕੀ ਪੁੱਛਣ ਡੇ ਸੀ ਮੈਨੂੰ ਕਿ ਇਹ ਤੂੰ ਉਦਾਂ ਹੀ ਗਈ ਸੀ ਕਿ ਕੰਪਲੇਂਟ ਕਰਾ ਕੇ ਆਈ ਆ? ਮੈਨੂੰ ਤਾਂ ਦੱਸਦੀ ਤੂੰ ਜਾਣ ਲੱਗੀ।
ਫੇਰ?
ਮੈਂ ਦੱਸਾਂ, ਕੰਪਲੇਂਟ ਮੈਂ ਕੋਈ ਨਹੀਂ ਕਰਾਈ ਦੀਦੀ। ਪਤਾ ਕੀ ਆ, ਮੇਰਾ ਜੀ ਨਹੀਂ ਕਰਦਾ ਘਰ ਦਾ ਐਵੇਂ ਨਾਂ ਕੱਢਣ ਨੂੰ। ਉੱਥੇ ਜਾ ਕੇ ਨਾ ਜਦੋਂ ਕੰਪਲੇਂਟ ਕਰੋ ਤੇ ਸੌ ਛਾਣਬੀਣ ਕਰਦੇ ਆ ਘਰ ਦੀ, ਕੀ ਤੰਗ ਕਰਦੇ ਆ ਸਹੁਰੇ, ਕੀ ਕੀ ਨਾਂ ਵਾ, ਕਿੱਥੋਂ ਦੇ ਜੇ, ਕਿੱਥੇ ਰਹਿਣ ਵਾਲੇ ਜੇ। ਉਹ ਦੀਦੀ ਮੈਨੂੰ ਚੰਗਾ ਜਿਹਾ ਨਹੀਂ ਲੱਗਾ।
ਤੇ ਮੈਂ ਨਾ ਫੇਰ ਵਾਪਸ ਮੁੜ ਆਈ। ਪਰ ਇੱਥੇ ਜਦੋਂ ਮੈਂ ਗੁਰਪ੍ਰੀਤ ਨੂੰ ਵੇਖਿਆ ਨਾ ਤੇਰੇ ਨਾਲ ਗੱਲਾਂ ਕਰਦਿਆਂ, ਤੇ ਮੈਂ ਇੰਨੀ ਗੱਲ ਕਹੀ ਉਹਦੇ ਜਾਣ ਕੇ ਉਹਦੇ ਸਾਹਮਣੇ, ਮੈਂ ਕਿਹਾ, ਦੀਦੀ, ਮੈਂ ਕੰਪਲੇਂਟ ਉੱਥੇ ਕਰ ਆਈ ਆ ਵੀ ਜਦੋਂ ਇਹਨਾਂ ਨੇ ਸਾਨੂੰ ਤੰਗ ਕੀਤਾ, ਕੋਈ ਵਾਰਦਾਤ ਕੀਤੀ, ਤੇ ਪੁਲਿਸ ਉਸੇ ਵੇਲੇ ਘਰ ਆ ਜਾਣੀ ਆ ਤੇ ਇਹਨਾਂ ਨੂੰ ਚੁੱਕ ਕੇ ਲੈ ਜਾਣੀ ਆ।
ਆਹ ਤੇ ਤੂੰ ਵਧੀਆ ਕੀਤਾ, ਪਰ ਆ ਵੀ ਤੂੰ ਚੰਗਾ ਕੀਤਾ ਕਿ ਤੂੰ ਕੰਪਲੇਂਟ ਨਹੀਂ ਕਰਾ ਕੇ ਆਈ। ਮੈਨੂੰ ਤੇ ਅੱਗੇ ਟੈਨਸ਼ਨ ਲੱਗੀ ਹੋਈ ਸੀ, ਘਰ ਦਾ ਨਾਂ ਹੀ ਨਿਕਲਣਾ ਸੀ, ਸਾਰੇ ਨੂੰ ਪਤਾ ਲੱਗਣਾ ਸੀ।
ਦੀਦੀ, ਜੇ ਮੈਨੂੰ ਇਹ ਟੈਨਸ਼ਨ ਨਾ ਨਾ ਹੁੰਦੀ ਕਿ ਚੱਲ ਕੋਈ ਨਹੀਂ, ਨਿਕਲਦਾ ਘਰ ਦਾ ਨਾਂ ਤੇ ਨਿਕਲੇ, ਤੇ ਜਦੋਂ ਇੱਥੋਂ ਘਰ ਛੱਡ ਕੇ ਗਏ ਸੀ ਨਾ, ਉਦੋਂ ਹੀ ਦਾਜ ਦਾ ਪਰਚਾ ਕਰਾ ਦੇਣਾ ਸੀ ਇਹਨਾਂ ਦੇ ਸਿਰ ਤੇ। ਤੈਨੂੰ ਪਤਾ, ਉਦੋਂ ਵੀ 4 ਦਿਨ ਰਹਿ ਕੇ ਤੇ ਆਪਾਂ ਫੇਰ ਘਰ ਵਾਪਸ ਆ ਗਈਆਂ। ਆਪਾਂ ਸਲਾਹ ਕਰਕੇ ਆਈਆਂ ਸੀ ਕਿ ਇਸ ਘਰ ਨੂੰ ਚਲਾਵਾਂਗੇ, ਜਿੱਦਾਂ ਵੀ ਚੱਲੂਗਾ, ਤੇ ਇਹਨਾਂ ਨੂੰ ਸਵਾਰਾਂਗੇ, ਪਰ ਆਪ ਸਵਾਰਾਂਗੇ, ਨਾ ਪੁਲਿਸ ਰਾਹੀਂ ਸਵਾਰਨਾ ਤੇ ਨਾ ਲੋਕਾਂ ਰਾਹੀਂ ਤੇ ਨਾ ਪੇਕਿਆਂ ਰਾਹੀਂ। ਵੇਖ, ਹੁਣ ਕਈ ਕੁੜੀਆਂ ਕੀ ਕਰਦੀਆਂ ਵਾ ਕਿ ਪੇਕਿਆਂ ਨੂੰ ਦੱਸਦੀਆਂ ਵਾ, ਪੇਕੇ ਆਣ ਕੇ ਇੱਥੇ ਲੜਦੇ ਆ, ਹਨਾ, ਤੂੰ ਤੂੰ ਮੈਂ ਮੈਂ ਹੁੰਦੀ ਆ। ਪਰ ਜਦੋਂ ਟੱਬਰ ਬਾਅਦ ਚ ਸੁਧਰ ਜਾਂਦਾ ਵਾ, ਬਾਅਦ ਚ ਪੇਕਿਆਂ 'ਚ ਤੇ ਸਹੁਰਿਆਂ 'ਚ ਉਹ ਪਿਆਰ ਨਹੀਂ ਰਹਿ ਜਾਂਦਾ, ਉਹ ਕੂਣ ਬੋਲਣ ਨਹੀਂ ਰਹਿ ਜਾਂਦਾ। ਹੁਣ ਆਪਾਂ ਤੇ ਇੱਥੇ ਨੋਹਾਂ ਵਾਂ, ਨੋਹਾਂ ਵਾਂ ਨਾ, ਆਪਾਂ ਤੇ ਰਹਿਣਾ, ਸਾਡਾ ਤੇ ਘਰ ਆ। ਅਸੀਂ ਇਹਨਾਂ ਨਾਲ 100 ਵਾਰੀ ਲੜਨਾ, 100 ਵਾਰੀ ਝਗੜਨਾ, ਫੇਰ ਅਸੀਂ ਇੱਥੇ ਰਹਿਣਾ, ਉਹਨਾਂ ਨੇ ਵੀ ਸਾਨੂੰ ਬੁਲਾਉਣਾ, ਅਸੀਂ ਵੀ ਉਹਨਾਂ ਨੂੰ ਬੁਲਾਉਣਾ। ਪਰ ਜਿਹੜੇ ਸਾਡੇ ਪੇਕੇ ਆ ਨਾ, ਜਦੋਂ ਉਹਨਾਂ 'ਚ ਇੱਕ ਵਾਰੀ ਦੂਰੀਆਂ ਪੈ ਗਈਆਂ ਨਾ, ਬੇਸ਼ੱਕ ਅਸੀਂ ਤਾਂ ਸੁਖੀ ਵੀ ਵਸੀਏ, ਪਰ ਉਹਨਾਂ ਨੂੰ ਐਂ ਹੀ ਲੱਗਣਾ ਵਾ ਵੀ ਸਾਡੀ ਧੀ ਅੱਜ ਵੀ ਉੱਥੇ ਔਖੀ ਆ।
ਉਹ ਤੇ ਹੈਗਾ ਹੀ ਆ, ਪਰ ਸ਼ੰਮੀ, ਜੋ ਕੁਛ ਇਹਨਾਂ ਨੇ ਸਾਡੇ ਨਾਲ ਕੀਤਾ, ਅਸੀਂ ਤੇ ਚੱਲ ਫੇਰ ਆਪਣੇ ਘਰ ਬੈਠੀਆਂ ਵਾ। ਤੇ ਵੇਖ ਲੈ ਨਾ, ਉਹ ਇਹਨਾਂ ਦੀ ਧੀ ਆਣ ਕੇ ਹੁਣ ਆਪਣੇ ਬੁਰੇ ਹੀ ਬੈਠੀ ਹੋਈ ਆ।
ਦੀਦੀ।
ਤਾਂ ਹੀ ਕਹਿੰਦੇ ਆ ਨਾ ਕਿ ਜੇ ਆਪ ਕਿਸੇ ਵਾਸਤੇ ਖੋਦਾਂਗੇ ਨਾ, ਤੇ ਖਾਈ ਆਪ ਹੀ ਡਿੱਗੀਦਾ ਵਿੱਚ।
ਬਸ ਇਹ ਸਮਝ ਨਹੀਂ ਪਾਉਣ ਡੇ, ਜੋ ਕੁਝ ਇਹਨਾਂ ਨੇ ਸਾਡੇ ਨਾਲ ਕੀਤਾ ਵਾ ਨਾ, ਉਹ ਇਹਨਾਂ ਦੇ ਅੱਗੇ ਆਉਂਦਾ ਪਿਆ ਵਾ। ਧੀ ਘਰੋਂ ਬੇਘਰ ਹੋਈ ਆ, ਮੁੰਡਾ ਇੱਥੇ ਰੁਲਣ ਡਿਆ ਵਾ, ਐਡਮਿਸ਼ਨ ਉਹਦੀ ਨਹੀਂ ਹੋਈ ਹੈਗੀ, ਸਕੂਲ ਉਹ ਨਹੀਂ ਜਾਣ ਡਿਆ, ਲੋਕੀ ਗੱਲਾਂ ਕਰਨ ਡਏ ਆ। ਮੰਮੀ ਜੀ ਦੁਖੀ ਬੜੀ ਆ, ਪਰ ਸ਼ੋਅ ਨਹੀਂ ਕਰਦੀ, ਸਾਡੇ ਸਾਹਮਣੇ ਤਿੜ ਵਿਖਾਉਂਦੀ ਆ। ਕੀ ਹੋਇਆ ਦੀਦੀ? ਆ ਕੀ ਹੋਇਆ?
ਕੁਛ ਨਹੀਂ, ਉਹ ਨਾ ਮੈਂ ਸੜ ਗਈ ਸੀ।
ਪੱਕਾ? ਕਿਤੇ
ਉਹ ਨਹੀਂ ਸ਼ਦੈਣੇ, ਉਹ ਸਵੇਰੇ ਨਾ ਕੁੱਕਰ 'ਚ ਉਹ ਰੱਖੇ ਸੀ ਆਲੂ ਜੇ ਉਬਲਣੇ, ਤੇ ਪਤਾ ਨੀ ਲੱਗਾ, ਲੀਰ ਫੇਰਨ ਲੱਗੀ ਨਾ, ਹੱਥ ਕੁੱਕਰ ਨੂੰ ਲੱਗ ਗਿਆ, ਤੇ ਤਾਂ ਕਰਕੇ ਸੜ ਗਈ
ਤੂੰ ਸੱਚ ਬੋਲਦੀ ਆ ਨਾ? ਕਿਤੇ ਰਾਜੂ ਭਾਜੀ ਨੇ ਤੇ ਨਹੀਂ ਕੁਝ ਕੀਤਾ?
ਉਹ ਨਹੀਂ, ਰਾਜੂ ਨੇ ਨਹੀਂ, ਹੁਣ ਨਹੀਂ ਉਹ ਕੁਛ ਕਰਦੇ, ਤੈਨੂੰ ਪਤਾ ਵਾ ਨਾ, ਹੁਣ ਜਦੋਂ ਦਾ ਤੇ ਉਹਨੇ ਗੁਰਪ੍ਰੀਤ ਨੇ ਦੱਸਤਾ ਵਾ, ਹੁਣ ਤੇ ਉਹਨਾਂ ਦੇ ਮਾਂ ਪੁੱਤਾਂ ਦੇ ਉਹੀ ਤੋਤੇ ਉੱਡੇ ਰਹਿਣੇ ਆ।
ਚੱਲ ਆ ਤੇ ਵਧੀਆ ਗੱਲ ਹੋ ਗਈ, ਗੁਰਪ੍ਰੀਤ ਨੇ ਇਹਨਾਂ ਦੇ ਕੰਨੋਂ ਖਬਰ ਇੱਕ ਵਾਰੀ ਕੱਢਤੀ ਆ। ਹੁਣ ਇਹ ਇਹੋ ਜਿਹਾ ਕੋਈ ਕੰਮ ਨਹੀਂ ਕਰਨਗੇ ਸਾਨੂੰ ਤੰਗ ਕਰਨ ਵਾਲਾ। ਇਹਨਾਂ ਨੇ ਹੁਣ ਡਰਨਾ ਵਾ ਕਿ ਅਸੀਂ ਕੁਝ ਵੀ ਗਲਤ ਕਰਾਂਗੇ ਤੇ ਅਸੀਂ ਫਸਾਂਗੇ ਬਸ।
ਇੱਕ ਤੇ ਟੈਨਸ਼ਨ ਖਤਮ ਹੋਈ ਨਾ, ਤੈਨੂੰ ਪਤਾ ਜਿਹੜੀ ਵੀ ਚੀਜ਼ ਬਣਾਈ ਦੀ ਸੀ, ਜੇ ਇੱਧਰ ਉੱਧਰ ਹੋ ਜਾਈਦਾ ਸੀ ਤੇ ਟੈਨਸ਼ਨ ਹੀ ਲੱਗੀ ਰਹਿੰਦੀ ਸੀ, ਕਿਤੇ ਕੁਛ ਪਾ ਤਾਂ ਨਹੀਂ ਦਿੱਤਾ ਵਿੱਚ।
ਹੁਣ ਨਹੀਂ ਪਾਉਂਦੇ ਦੀਦੀ, ਹੁਣ ਇਹਨਾਂ ਨੇ ਚੀਜ਼ ਪਾਉਣੀ ਨਹੀਂ ਆ, ਇਹਨਾਂ ਨੇ ਬਣੀ ਚੀਜ਼ ਚੈੱਕ ਕਰਨੀ ਆ ਵੀ ਸਹੀ ਆ। ਕਿਤੇ ਕੋਹੜ ਕਿਰਲੀ ਕੁਦਰਤੀ ਉੱਤੋਂ ਲੰਘ ਗਈ ਨਾ ਤੇ ਮਰ ਗਈਆਂ ਤੇ ਨਾਂ ਸਾਡਾ ਲੱਗਣਾ ਵਾ ਤੇ ਪੁਲਿਸ ਨੇ ਸਾਨੂੰ ਘਰੋਂ ਚੁੱਕ ਕੇ ਲੈ ਜਾਣਾ ਵਾ। ਦੀਦੀ।
ਆਹ ਤੇ ਤੈਂ ਵਧੀਆ ਕੀਤਾ ਤੂੰ, ਪਰ ਇੱਕ ਗੱਲ ਧਿਆਨ ਰੱਖੀਂ, ਜੇ ਇਦਾਂ ਗੱਲਾਂ ਕਰਦੀ ਗੁਰਪ੍ਰੀਤ ਦੇ ਕੰਨ 'ਚ ਨਾ ਕੋਈ ਗੱਲ ਪੈ ਜੇ।
ਓ ਯਾਰ, ਗੁਰਪ੍ਰੀਤ ਦੇ ਕੰਨ 'ਚ ਮੈਂ ਖੁਦ ਖਬਰ ਪਾਉਂਦੀ ਆ ਹਰ ਇੱਕ ਕਿ ਗੁਰਪ੍ਰੀਤ ਉਹਨਾਂ ਨੂੰ ਜਾ ਕੇ ਦੱਸੇ।
ਔਂਤਰੀਏ ਸ਼ਦੈਣੇ, ਉਹ ਤੇ ਚੱਲ ਤੂੰ ਦੱਸੀ ਆ, ਮੰਨਿਆ। ਜੇ ਆਹ ਦੱਸਤੀ ਕਿ ਕੰਪਲੇਂਟ ਨਹੀਂ ਕਰਾਈ, ਉਦਾਂ ਹੀ ਹਵਾ 'ਚ ਹੀ ਤੀਰ ਮਾਰਨ ਡਏ ਆ।
ਹੌਲੀ ਬੋਲ ਭਰਾ, ਕੀ ਕਰਨ ਡਈ?
ਤੇ ਫੇਰ ਮੈਂ ਤਾਂ ਹੀ ਕਹਿਣ ਡਈ ਆ ਕਿ ਆਹ ਗੱਲ ਨਾ ਕਿਤੇ ਗੁਰਪ੍ਰੀਤ ਨੂੰ ਪਤਾ ਲੱਗ ਜੇ।
ਇਹ ਗੱਲ ਮੂੰਹੋਂ ਨਹੀਂ ਕਹੀਦੀ ਹੁੰਦੀ, ਜਦੋਂ ਤੈਨੂੰ ਮੈਂ ਇੱਕ ਵਾਰੀ ਦੱਸਤੀ ਆ, ਚੁੱਪ ਕਰ ਜਾ।
ਚੱਲ ਠੀਕ ਆ, ਮੈਂ ਚੁੱਪ ਹੀ ਆ।
ਖੁਸ਼ ਆ ਨਾ ਹੁਣ?
ਬਹੁਤ।
ਬਸ ਦੀਦੀ, ਮੈਨੂੰ ਇੱਕ ਦਿਨ ਦਾ ਇੰਤਜ਼ਾਰ ਹੈ, ਹੁਣ ਅਮਨ ਵੀ ਕਿਸੇ ਤਰ੍ਹਾਂ ਘਰ ਆ ਜੇ। ਇਹਨੂੰ ਸੂਤਰ ਕਰਨਾ ਈ ਹੁਣ ਮੈਂ ਕਿਸੇ ਤਰ੍ਹਾਂ। ਇਹਨੂੰ ਕਹਿਣਾ, ਦੇ ਤਲਾਕ ਮਿੱਤਰਾ, ਹੁਣ ਦੇ ਤਲਾਕ। ਇਹ ਕੀ ਕਰਦਾ?
ਪਤਾ ਨਹੀਂ ਗਿਆ ਕਿੱਥੇ ਆ ਇਹ? ਇਹਦਾ ਮਾਸਾ ਦਿਲ ਨਹੀਂ ਕਰਨ ਡਿਆ ਕਿ ਮੈਂ ਘਰ ਪਰਤਾਂ ਆਪਣੇ।
ਸਾਰਿਆਂ ਤੋਂ ਜ਼ਿਆਦਾ ਦਲੇਰ ਬਣਦਾ ਸੀ।
ਆਹੋ।
ਤੇ ਹੁਣ ਸਾਰਿਆਂ ਤੋਂ ਜ਼ਿਆਦਾ ਡਰਪੋਕ ਨਿਕਲਿਆ ਈ ਇਹ। ਭੈਣਾ, ਗੱਡੀ ਕਾਹਦੀ ਲੈਤੀ ਮੇਰੀ ਮਾਂ ਨੇ, ਉਹ ਤੇ ਉਦੋਂ ਦਾ ਘਰ ਹੀ ਨਹੀਂ ਵੜਿਆ।
ਮੈਨੂੰ ਲੱਗਦਾ ਸੌਂਦਾ ਵੀ ਕਿਤੇ ਗੱਡੀ 'ਚ ਹੀ ਹੋਣਾ ਵਾ।
ਚੱਲ, ਆਊਗਾ ਹੀ ਘਰਦਿਆਂ ਨੂੰ ਮਿਲਣ, ਕਿੰਨੇ ਕੁ ਦਿਨ ਦੂਰ ਰਹੂਗਾ? ਮੈਨੂੰ ਨਹੀਂ ਜਨਾਨੀ ਸਮਝਦਾ, ਪਰ ਭਰਾ ਨੂੰ ਭਰਾ ਤੇ ਮਾਂ ਨੂੰ ਮਾਂ ਤੇ ਸਮਝਦਾ ਵਾ ਨਾ। ਇੱਕ ਦਿਨ ਵਾਪਸ ਜ਼ਰੂਰ ਆਊਗਾ ਇਸ ਪਰਿਵਾਰ 'ਚ, ਫਿਰ ਕਰੂੰਗੀ ਇਹਦੇ ਨਾਲ ਗੱਲ ਮੈਂ।
ਇਹ ਦੋਵੇਂ ਭੈਣ, ਮਾਂ ਤੇ ਪੁੱਤ ਕਿਤੇ ਬਾਹਰ ਮਿਲਦੇ ਤੇ ਨਹੀਂ ਉਹਨੂੰ? ਇਹ ਤੇ ਨਹੀਂ ਹੋ ਸਕਦਾ ਕਿ ਉਹ ਦੋਵਾਂ ਨੂੰ ਮਿਲਣਾ ਹੀ ਛੱਡ ਦੂਗਾ।
ਆਹੋ ਯਾਰ, ਇਹ ਤੇ ਮੈਂ ਸੋਚਿਆ ਹੀ ਨਹੀਂ, ਭਾਵੇਂ ਬਾਹਰੋਂ ਬਾਹਰ ਉਹਨੂੰ ਮਿਲਦੇ ਹੋਣ।
ਆਹੋ, ਜਦੋਂ ਇਹ ਕਿਤੇ ਜਾਂਦੇ ਜੁੰਦੇ ਆ ਨਾ, ਮੈਨੂੰ ਤਾਂ ਲੱਗਦਾ ਪਿੱਛਾ ਕਰੀਏ ਇਹਨਾਂ ਦਾ, ਕੀ ਪਤਾ ਸੱਚੀ ਉਹਨੂੰ ਮਿਲਦੇ ਹੋਣ।
ਗੱਲ ਤੇ ਤੇਰੀ ਸਹੀ ਆ, ਇੰਨਾ ਟਾਈਮ ਹੋ ਗਿਆ, ਉਹਨੇ ਇੱਕ ਵਾਰ ਵੀ ਪਰਤ ਕੇ ਨਹੀਂ ਵੇਖਿਆ ਘਰੇ ਵੀ ਕੀ ਆ ਤੇ ਕੀ ਨਹੀਂ। ਚੱਲ ਮੇਰੀ ਛੱਡ, ਬੰਦਾ ਘਰ ਤੇ ਆਉਂਦਾ ਵਾ।
ਉਹੀ ਨਾ, ਅਕਸਰ ਆਪਣੀ ਮਾਂ ਨੂੰ, ਭਰਾ ਨਾਲ ਗੱਲ ਤੇ ਕਰਦਾ ਆਣ ਕੇ, ਮਿਲਣ ਨੂੰ ਤੇ ਚੱਲ ਦਿਲ ਕਰਦਾ ਨਾ।
ਆਈਡੀਆ, ਜੇ ਇਹੋ ਜਿਹੀ ਗੱਲ ਹੋਊਗੀ ਤੇ ਗੁਰਪ੍ਰੀਤ ਨੂੰ ਜ਼ਰੂਰ ਪਤਾ ਹੋਊਗਾ ਇਸ ਗੱਲ ਦਾ।
ਆਹੋ, ਉਹਨੂੰ ਪੁੱਛੀਂ।
ਚੱਲ ਕੋਈ ਨਹੀਂ, ਕੱਲ ਪੰਜ ਸੂਟ ਪੱਕੇ ਤੇ ਆਹ ਇਨਫੋਰਮੇਸ਼ਨ ਪੱਕੀ।
ਚੱਲ ਠੀਕ ਹੈ।
ਚੱਲ ਮੈਂ ਆਟਾ ਗੁੰਨਾਂ, ਠੀਕ ਹੈ?
ਸ਼ੁਕਰ ਆ ਮਾਲਕਾ, ਸ਼ੰਮੀ ਆ ਘਰ ਚ ਆਈ, ਨਹੀਂ ਤੇ ਮੈਂ ਤੇ ਇੱਥੇ ਡਰ ਡਰ ਕੇ ਹੀ ਮਰ ਜਾਣਾ ਸੀ। ਤੇ ਇਹਨਾਂ ਨੇ ਮੇਰੀ ਕੋਈ ਸੁਣਨੀ ਗਿਣਨੀ ਨਹੀਂ ਸੀ, ਤੇ ਇੰਨੀ ਦਲੇਰ ਮੈਂ ਹੈ ਨਹੀਂ ਕਿ ਮੈਂ ਕੋਈ ਸਟੈਪ ਚੁੱਕ ਸਕਦੀ। ਠੀਕ ਹੀ ਕਹਿੰਦੇ ਆ, ਪਰਮਾਤਮਾ ਕੋਈ ਨਾ ਕੋਈ ਜਰੀਆ ਜ਼ਰੂਰ ਬਣਾਉਂਦਾ ਵਾ ਕਿਸੇ ਦੀ ਹੈਲਪ ਵਾਸਤੇ, ਜੋ ਕਿ ਸ਼ੰਮੀ ਨੂੰ ਉਹਨੇ ਇੱਥੇ ਭੇਜਿਆ, ਇਹ ਵੀ ਇੱਕ ਜਰੀਆ ਹੀ ਆ ਨਾ।